ਸਾਡੀ ਗੱਲ ਉਹ ਇਹ ਆ ਕਿ ਉਹ ਪੋਤੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿੰਨੂ ਦਿੱਤੇ ਉਹ ਬੰਦੇ ਕੌਣ ਆ ਉਹ ਲੁਭਾਵੇ ਜੇ ਅਸੀਂ ਨਾਲ ਗਏ ਆ ਪਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਨਹੀਂ ਚਾਹਤਾ ਬਾਕੀ ਚੱਲਣ ਦੇ ਕੈਮਰੇ ਤੇ ਜਿੱਥੋਂ ਫੋਟੋ ਹੋਣੀ ਉਹ ਗੁਰਦਾ ਉਹ ਦੇਖਿਆ ਗੁਰਕਾ ਸਾਹਿਬ ਉਹ ਕਿਸ ਨੂੰ ਫੜਾ ਕੇ ਆਏ ਤੇ ਉਹ ਅੱਗੋਂ ਕਹਿੰਦੇ ਆ ਵੀ ਮੋਟਵਾਰ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ ਇੱਥੇ ਕੋਈ ਮਤਾ ਢੇਕਣ ਆਇਆ ਹੀ ਉਹਨਾਂ ਨੂੰ ਫੜਾ ਗਏ ਆ ਗੁਰਗਾਂ ਸਾਹਿਬ ਦੇ ਅੱਠ ਪੋਤੇ ਅੱਠ ਗੁੜਕਾ ਸਾਹਿਬ ਐ ਇੱਕ ਪੋਤੀ ਸਾਹਿਬ ਵੱਡਾ ਵੀ ਏਡੀ ਵੱਡੀ ਘਟਨਾ ਹੋਈ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਬਹੁਤ ਮੰਦ ਭਾਗੀ ਗੱਲ ਆ ਜੀ ਐ ਜੀਪੀਸੀ ਦਫਤਰ ਜਾਂ ਜੱਫੇਦਾਰ ਸਾਹਿਬ ਦੀ ਨੋਟਿਸ ਜਿਆਦਾ ਪਪਾ ਜੀ ਲਿਆਂਦਾ ਪਰ ਸਾਡੀ ਗੱਲ ਨਹੀਂ ਇੱਥੇ ਕੋਈ ਸੰਦੇਸ਼ ਕੱਲ ਦਾ ਲਿਆਂਦਾ ਲੈ ਬੋਲ ਲਿਆਂਦਾ ਛੁੱਟੀ ਹੈ ਜੀ ਬਸ ਹਾਂ ਪ੍ਰੇਤਾ ਵੀ ਕਰਾਓ ਕਰਾਂਗੇ ਜੋ ਸਾਡੇ ਕੋਲ ਪਾਵਰੇ ਗੁਰੂ ਸਾਹਿਬ ਜੀ ਦੀ ਸਮਰਥਾ ਅਸੀਂ ਜ਼ਰੂਰ ਕਰਾਂਗੇ ਕਿ ਇਹ ਜਿਹੜਾ ਪਰਚਾ ਵਾ ਇਹ ਤੇ ਅਸੀਂ ਹਰ ਹਾਲਤ ਵਿੱਚ ਕਰਾ ਕੇ ਜਾਵਾਂਗੇ ਜੋ ਮਰਜ਼ੀ ਹੋ ਜੇ ਅਸੀਂ ਜਾਣ ਵਾਲੇ ਨਹੀਂ ਆ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਦਾਸ ਬਾਬਾ ਪਾਰਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਲ ਇੰਡੀਆ ਸਿੱਖ ਸਤਕਾਰ ਕਮੇਟੀ ਸੋ ਆਪਾਂ ਦੱਸਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਹੋਣੀ ਇਹੋ ਬੇਨਤੀ ਕਰਨਾ ਹੈ ਆ ਕਿ ਇੱਕ ਦੇ ਦੋਸ਼ੀ ਲੱਭੇ ਜਾਣ ਕੂੜੇ ਵਾਲੇ ਦੇ ਨਾਲ ਜਾ ਕੇ ਵੀ ਕੂੜਾ ਕਿਹਦੇ ਘਰੋਂ ਛੁੱਟਿਆ ਪੋਤੀ ਸਾਹਿਬ ਕਿੰਨਾ ਨੇ ਛੁੱਟੇ ਲਬਾਬੇ ਦੇ ਪਾਸ ਆ ਗਏ ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਤੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿੰਨੂ ਦਿੱਤੇ ਉਹ ਬੰਦੇ ਕੌਣ ਆ ਉਹ ਲੁਭਾਵੇ ਜੇ ਹੀ ਨਾਲ ਗਏ ਆ ਤੇ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਨਹੀਂ ਚਾਹਤਾ ਬਾਕੀ ਚੱਲਣ ਦੇ ਕੈਮਰੇ ਤੇ ਜਿੱਥੋਂ ਫੋਟੋ ਹੋਣੀ ਉਹ ਗੁਰਕਾ ਉਹ ਦੇ ਕੇ ਆਏ ਗੁਰਕਾ ਸਾਹਿਬ ਉਹ ਕਿਸੇ ਨੂੰ ਫੜਾ ਕੇ ਆਏ ਤੇ ਉਹ ਅੱਗੋਂ ਕਹਿੰਦੇ ਆ ਵੀ ਗੁਰਦੁਆਰਾ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ ਇੱਥੇ ਕੋਈ ਮਤਾ ਢੇਕਣ ਆਇਆ ਹੀ ਉਹਨਾਂ ਨੂੰ ਫੜਾ ਗਏ ਆ ਉਹ ਉਹਨਾਂ ਨੇ ਉਹ ਵੀ ਵੇਖਣਾ ਉਹ ਪੁਲਿਸ ਨੇ ਇਨਵੈਸਟੀਗੇਟ ਕਰੇ ਗੁਰਦੁਆਰਾ ਸਾਹਿਬ ਜੀ ਗੁਰਨਾਨਕ ਪ੍ਰਕਾਸ਼ ਏ ਬਲਾਗ ਦੇ ਵਿੱਚ ਡੀ ਬਲਾਗ ਦੇ ਵਿੱਚ ਹਾਂਜੀ 82 ਗੁਰਦੁਆਰਾ ਹੋਵੇ ਨਾ ਵੱਡਾ ਹੋਵੇ ਤੇ ਕੈਮਰੇ ਬੰਦ ਹੋਣ ਕੈਮਰੇ ਬਾਕੀ ਚੱਲਦੇ ਆ ਉਹ ਕਹਿੰਦੇ ਵੀ ਜਿੱਥੇ ਜਿੱਥੇ ਉਹ ਫੜਾਏ ਨੇ ਉਹ ਕੈਮਰਾ ਬੰਦੇ ਆ ਜੀ ਚਾਹੁੰਦੇ ਕੀ ਆ ਅਸੀਂ ਕਹਿੰਦੇ ਵੀ ਗੁਰਕਾ ਵੀ ਬਰਾਮਦ ਕੀਤੇ ਜਾਂ ਪੋਤੀ ਸਾਹਿਬ ਬਰਾਮਦ ਕੀਤੀ ਜਾਵੇ ਵੀ ਉਹ ਕਿੰਨਾ ਨੂੰ ਦਿੱਤੇ ਆ ਉਹ ਵੀ ਲਬੇ ਆਣ ਬੰਦੇ ਤੁਹਾਡੇ ਵੱਲੋਂ ਹੁਣੇ ਸਾਰੇ ਅਸੀਂ ਵੀ ਕੋਈ ਅਸੀਂ ਸਾਰੋ ਕੋਈ ਭਜਨਾ ਚ ਕਰਨ ਦੇ ਕੱਲ ਦੀ ਤੁਹਾਨੂੰ ਕੋਈ ਮਤਲਬ ਕਿ ਰਾਹ ਨਹੀਂ ਕੋਈ ਦੇ ਰਹੇ ਪ੍ਰਸ਼ਾਸਨ ਦੀ ਮਤ ਲੈ ਆਂਦੇ ਆ ਕੇ ਕੱਲ ਦੇ ਵੀ ਥਾਣੇ ਹੁਣ ਵੀ ਥਾਣੇ ਘਲੋਤੇ ਸਹੀ ਤੁਹਾਡੇ ਵੱਲੋਂ ਅਪਰੋਚ ਕੀਤੀ ਗੁਰਦੁਆਰਾ ਸਾਹਿਬ ਜਾ ਕੇ ਉਹ ਪੁਤਤਾ ਸਾਹਿਬ ਬ੍ਰਹਮਚਾਰ ਹਾਂਜੀ ਹਾਂਜੀ ਗਏ ਨਾਲ ਲੈ ਕੇ ਗਏ ਜੀ ਐਸਐਸਓ ਸਾਥ ਸਾਰੇ ਗਏ ਨਾ ਉਹ ਕੈਮਰੇ ਚੈੱਕ ਕੀਤੇ ਕਹਿੰਦੇ ਕੈਮਰਾ ਬੰਦਿਆ ਜੀ ਉਹ ਪਾਸਵਰਡ ਨਹੀਂ ਖੁੱਲਣਦੇ ਆ ਉਹ ਕੈਮਰਾ ਬੰਦਿਆ ਜੀ ਮੰਗ ਕੀ ਕਰਦੇ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਉਹਨਾਂ ਦੀ ਭਾਲ ਕੀਤੀ ਜਾਵੇ ਤੇ ਜਿਹੜੇ ਗੁਰੂ ਜਿਹੜੇ ਗੁੜਕਾ ਜੈਲ ਜੀ ਪੋਤੀ ਸਾਹਿਬੀ ਉਹ ਵੀ ਬਰਾਮਦ ਕੀਤੇ ਜਾਣ ਵੀ ਉਹ ਗਏ ਕਿੰਨਾ ਕੋ ਇਹ ਬੇਨਤੀ ਹੈ ਜੀ ਸਾਡੀ ਦਾਸ ਮਨਦੀਪ ਸਿੰਘ ਸੇਵਾਦਾਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਆਲ ਇੰਡੀਆ ਸਦਕਾਰ ਕਮੇਟੀ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ ਮਜੀਠਾ ਰੋਡ ਤੋਂ ਅਸੀਂ ਕੱਲ ਦੇ ਦਿਨ ਅਰਖਾਸਤ ਵੀ ਜਿਹੜੀ ਉਹ ਆਪਣੇ ਵੱਲੋਂ ਅਸੀਂ ਲਿਖਾਤੀ ਆ ਇਹ ਜਿਹੜਾ ਅਰਜੀਤਾ ਵੀ ਨੂੰ ਥਾਣਾ ਪੈਂਦਾ ਸੀਟ ਵਿਜਨ ਇਹ ਸਿਰਫ ਇੱਥੇ ਕਰਾਈ ਆ ਜੀ ਇਹ ਮੈਟਰ ਕੀ ਮਹਾਰਾਜ ਮੈਟਰ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੇ 8 ਪੋਤੇ 8 ਗੁੜਕਾ ਸਾਹਿਬ ਹੈ ਇੱਕ ਪੋਤੀ ਸਾਹਿਬ ਵੱਡਾ ਪਈ ਐਡੀ ਵੱਡੀ ਘਟਨਾ ਹੋਈ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਬਹੁਤ ਮੰਦਪਾਕੀ ਗੱਲ ਆ ਜੀ ਆਠ ਪੋਤੀ ਸਾਡੇ ਕੂੜੇ ਪ੍ਰਭੁੱਤਰ ਧਰਤੀ ਦੇ ਕੋਟੇ ਹੋ ਹਾਂਜੀ ਹਾਂਜੀ ਇੱਥੇ ਬੇਇੱਜ਼ਤੀ ਹੋ ਜਾਣਾ ਸ਼੍ਰੋਮਣੀ ਕਮੇਟੀ ਦੇ ਕੰਮ ਤੱਕ ਜੂਨ ਤੱਕ ਨਾ ਸਰਕਣਾ ਪ੍ਰਸ਼ਾਸਨ ਤੁਹਾਡੀ ਗੱਲ ਨਾ ਸੁਨੇ ਇਸ ਸਮੇਂ ਬਹੁਤ ਬਹੁਤ ਮੰਦਪਾਕੀ ਖਬਰ ਆ ਜੀ ਪਹਿਲ ਤੇ ਆਧਾਰ ਤੇ ਜਿਹੜਾ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਦੀ ਬੰਚਾਈ ਦੀ ਆ ਜੇ ਅਗਰ ਜ਼ਹਿਦਾਰ ਇੱਕ ਬਿਆਨ ਦੇ ਦੇ ਤਾਂ ਸਾਰਾ ਕੁਝ ਮਸਲਾ ਹੱਲ ਹੋ ਸਕਦਾ ਪਰ ਪਤਾ ਨਹੀਂ ਕਿਉਂ ਸੁੱਤੇ ਜਾਂ ਕੀ ਗੱਲ ਗੁਰੂ ਗ੍ਰੰਥ ਸਾਹਿਬ ਸਾਡਾ ਕੱਲਿਆਂ ਦਾ ਪੂਰੇ ਜਗਤ ਦਾ ਵਾ ਉਸ ਤਰ੍ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਇੱਕ ਦੋ ਜੇ ਨੂੰ ਬੜਾ ਕਰਦੇ ਅਸੀਂ ਇਹ ਕਰਦਾ ਪਰ ਜਿਦੋਂ ਇਹੋ ਜਿਹੀ ਘਟਨਾ ਹੁੰਦੀ ਜਦੋਂ ਕੋਈ ਕਠਾ ਨਹੀਂ ਹੁੰਦਾ ਤੇ ਹੁਣ ਵੀ ਜਿਹੜੇ ਜਾਗਤ ਵਿੱਚ ਮੀਰ ਵਾਲੇ ਨੇ ਉਹਨਾਂ ਨੇ ਬੇਨਤੀ ਆ ਵੀ ਆਜੋ ਆਹੀਂ ਆਪਣਾ ਜਿਹੜਾ ਇਹਦੀ ਬੇਦਖੀ ਹੋਈ ਹੈ ਦਾ ਕੋਈ ਹੱਲ ਹੈ ਜਿਹੜਾ ਉਹ ਕਰ ਸਕੀਏ ਮਿਲ ਕੇ ਜੀ ਤੁਸੀਂ ਨੋਟਿਸ ਚ ਲਿਆਂਦਾ ਐ ਜੀ ਪੀਸੀ ਦਫ਼ਤਰ ਜਾਂ ਜ਼ਿਲ੍ਹਾਦਰ ਸਾਹਿਬ ਨੂੰ ਨੋਟਿਸ ਲਿਆਂਦਾ ਬਾਬਾ ਜੀ ਲਿਆਂਦਾ ਪਰ ਸਾਡੀ ਗੱਲ ਨਹੀਂ ਇੱਥੇ ਕੋਈ ਕੰਦੇ ਜੀ ਕੱਲ ਲੈ ਲਿਆਂਦਾ ਲੈ ਬੋਲ ਲਿਆਂਦਾ ਛੁੱਟੀ ਹੈ ਜੀ ਬੱਸ ਠਾਣੇ ਨੂੰ ਕਹਿੰਦੇ ਆ ਵੀ ਜੋ ਵੀ ਘਟਨਾ ਨਸ਼ਰ ਹੋਣੀ ਚਾਹੀਦੀ ਆ ਸੰਗਤ ਦੇ ਵਿੱਚ ਕਿਉਂਕਿ ਇਹ ਛੋਟੀ ਘਟਨਾ ਨਹੀਂ ਬਹੁਤ ਵੱਡੀ ਆ ਜੇ ਇਸ ਘਟਨਾ ਦੇ ਨਾਲ ਹਰ ਸਿੱਖ ਦਾ ਜਿਹੜਾ ਹਿੰਦਤਾ ਬੁਲੰਦਿਆ ਜਾਂਦਾ ਇਸ ਕਰਕੇ ਅਸੀਂ ਕਹਿੰਦੇ ਆ ਵੀ ਜੋ ਵੀ ਸਖਸ ਆ ਉਸ ਨੂੰ ਸਾਹਮਣੇ ਸੰਗਤੋ ਸਗਤ ਜਿਹੜੇ ਕਾਨੂੰਨੀ ਕਾਰਵਾਈ ਕਰਨੇ ਪ੍ਰਸ਼ਾਸਨ ਕਿੰਦਾ ਵਰਤਰੀਆ ਕਿਉਂਕਿ 24 ਘੰਟੇ ਦੇ ਆਸ-ਪਾਸ ਹੋ ਕੇ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕੋਈ ਕੁਝ ਪ੍ਰਸ਼ਾਸਨ ਨਾਲ ਗੱਲ ਹੋਈ ਆ ਸਰਦਾਰ ਸਾਹਿਬ ਨਾਲ ਗੱਲ ਹੋਈ ਆ ਉਹ ਕਹਿੰਦੇ ਆ ਵੀ ਅਸੀਂ ਜਿਹੜੇ ਜਿਹੜੇ ਘਰਾਂ ਦੇ ਵਿੱਚੋਂ ਇਹ ਕੂੜਾ ਲਿਆਂਦਾ ਤੇ ਉਹ ਨਾਲ ਆਪਣੇ ਜਿਹੜੇ ਬੰਦਾ ਜਿਹੜਾ ਕੂੜੇ ਵਾਲਾ ਹੀ ਉਨਨ ਨਾਲ ਖੜਕੇ ਦੋ ਘਰ ਦੇ ਵਿੱਚ ਕੈਮਰੇ ਖੋਲ ਕੇ ਤੇ ਆਪਣਾ ਜਿਹੜਾ ਕਾਰਵਾਈ ਉਹ ਕਰ ਰਹੇ ਆ ਤੇ ਬਾਕੀ ਸਾਰੇ ਜਿਹੜੇ ਗੁਰਦੁਆਰੇ ਗੁਰਕਾ ਸਾਹਿਬ ਦੇ ਕੇ ਆਏ ਆ ਉਸ ਗੁਰੂ ਘਰ ਦਾ ਜਿਹੜਾ ਬਾਹਰ ਦਾ ਜਿਹੜਾ ਕੈਮਰਾ ਉਹ ਵੀ ਬੰਦ ਹੋਇਆ ਤੇ ਜਿਹੜਾ ਉਸੋਂ ਦਾ ਜਿਹੜਾ ਆਪਣਾ ਜੁਟ ਰਿਹਾ ਉਹਦਾ ਜਿਹੜਾ ਪਾਸਵਰਡ ਉਹ ਵੀ ਨਹੀਂ ਖੁੱਲ ਰਿਹਾ ਪਤਾ ਨਹੀਂ ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਇਹੋ ਜੀ ਗੱਲ ਹੁੰਦੀ ਉਹਦਾ ਕੈਮਰਾ ਵੀ ਬੰਦ ਹੋ ਜਾਂਦੇ ਆ ਜੀ ਸਰ ਕਿਹੜੀ ਬਿਜਲੀ ਘਟਨਾ ਆ ਪਾਪੀ ਹੈ ਕੀ ਮੰਨਣਾ ਹੈ ਇਸ ਸਾਡੇ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਜਿਹੜੇ ਗੁਦਕਾ ਸਾਹਿਬ ਨੇ ਉਹ ਬਰਾਮਦ ਹੋਏ ਆ ਸਥੋਕੀ ਗੁਰਦੁਆਰੇ ਸਾਹਿਬ ਤੇ ਡੀਪਲੋਗ ਰਿਚ ਰਖਾਈ ਗਏ ਸੀ। ਤੋਂ ਤੁ ਜਦੋਂ ਜਿੱਦਾਂ ਨੇ ਹੈਂਡਓਵਰ ਕੀਤੇ ਉਹ ਵੀ ਜਿਹੜੀ ਉਹ ਬੰਦੀਆਂ ਉਹ ਨਾ ਕੈਰੀ ਕਰਲੇ ਬਟ ਇਸ ਚੀਜ਼ ਨੂੰ ਅਪਾ ਪ੍ਰੋਪਰਲੀ ਅਪਾ ਵੈਰੀਫਾਈ ਕਰ ਰਹੇ ਆ ਕਿਥੋਂ ਇਹ ਮਿਲੇ ਸੀ। ਕਿਹਨ ਲੇਕੇ ਗਿਆ ਸੀ ਸਾਡੀ ਟੀਮਸ ਲੱਗ ਗਈ ਜਿੰਨੇ ਬੰਦੇ ਨਾਲ ਨਿਕਿਆ ਹੋਸੀ ਕਿ ਉਹਨੂੰ ਕੂੜੇ ਦੇ ਵਿੱਚ ਸੁਟੀ ਹੋ ਰਹਾ ਤੇ ਵਾਕੇ ਕੂੜੇ ਚ ਦੇਖੋ ਜੀ ਦੋ ਸਾਢੇ ਕੋਲ ਹਾਰ ਦਿੱਤੇ ਅੰਚ ਜਿੱਦੋ ਆਇਆ ਪਾ ਨੂੰ ਪਤਾ ਲੱਗੇਗਾ ਹੈ ਕਿ ਇਸ ਟਾਈਮ ਕੌਣ ਲੈ ਕੇ ਗਿਆ ਵਾ ਅਬ ਅਫਰਦਰ ਹੋਰ ਦੀ ਇਨਵੈਸਟੀਗੇਸ਼ਨ ਕਰਕੇ ਉਹਨੂੰ ਪਤਾ ਲੱਗੇਗਾ ਤੇ ਅਗੇ ਨਸਤੀ ਕਰ ਲੋ ਜਿਹਦਾ ਵੀ ਜੋ ਵੀ ਕਸੂਰ ਆ ਜੋ ਦੋਸ਼ੀ ਹੋਏਗਾ ਜੇ ਤੱਕ ਜੇ ਗੱਲ ਹੋਈ ਹੈ ਤੇ ਉਹਨੂੰ ਸਜ਼ਾ ਮਿਲੇਗੀ